ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਵਾਹਣ 'ਚ ਕੰਪਿਊਟਰ ਕ੍ਰਹਾ ਲਗਵਾਉਣਾ ਤੇ ਕੰਪਿਊਟਰ ਕ੍ਰਹਾ ਆ ਗਿਆ।
ਉੱਥੇ ਦੀ ਵੀਡੀਓ ਬਣਾਈ ਜਾਂਦੀ ਹੈ।
ਇਹ ਖੇਤ 'ਚ ਜਿੱਥੇ ਕੰਪਿਊਟਰ ਕ੍ਰਹਾ ਲੱਗਣਾ, ਕੰਪਿਊਟਰ ਕ੍ਰਹਾ ਸੈਟਿੰਗ ਕਰੀ ਜਾਂਦੇ ਆ। ਕਰੀ ਜਾਂਦਾ ਸੇਮਾ ਸਿੰਘ। ਵੇਖੋ ਜੀ, ਟਰੈਕਟਰ ਕਰ ਲਿਆ ਸਟਾਰਟ ਤੇ ਹੁਣ ਕੰਪਿਊਟਰ ਕ੍ਰਹਾ ਲਾਉਣ।
ਤੱਕ ਤੇ ਕਿੱਥੇ ਤੱਕ ਕੁੜੇ, ਗੱਭਰੂ ਤੇ ਮਾੜਾ ਵਕਤ ਕੁੜੇ।
ਵਾਹਣ ਤਿਆਰ ਕਰਤਾ। ਵਾਹਣ ਬਹੁਤ ਜ਼ਿਆਦਾ ਉੱਚਾ ਨੀਵਾਂ ਸੀਗਾ ਤੇ ਡਰਾਈਵਰ ਕੋਲੇ ਕੋਈ ਆ ਗਿਆ, ਡਰਾਈਵਰ ਉਹਨੂੰ ਮਿਲਣ ਗਿਆ ਜੀ। ਆਹ ਵੇਖੋ, ਤੇ ਦੂਜਾ ਟਰੈਕਟਰ ਵੀ ਆ ਗਿਆ।
ਟਾਈਮ ਲਗਾ ਲਈ, ਕੀ ਟਾਈਮ ਹੋਇਆ?
ਟਾਈਮ ਤਾਂ 8 ਵਜੇ ਅਜੇ। ਮੋਟਰ ਖਰਾਬ ਹੋ ਗਈ, ਮੋਟਰ ਖੋਲੀ ਜਾਂਦੇ। ਕਰਤਾ ਜੀ ਪੱਧਰ, ਆਹ ਵੇਖੋ ਜੀ, ਕੰਪਿਊਟਰ ਕ੍ਰਹਾ ਲੱਗੀ ਜਾਂਦਾ। ਕਰਤਾ ਜੀ ਜਮਾਂ ਓਕੇ ਤੇ ਪਾਣੀ ਵੀ ਲਾਈ ਜਾਂਦੇ ਆ ਤੇ ਝੋਨੇ ਦੀ ਤਿਆਰੀ ਆ। ਤੇ ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। ਧੰਨਵਾਦ।